ਪੀਜੀਐਸ ਕਤਰ ਸਿੰਘ ਦੁਆਰਾ ਮੇਰੀ ਇਹ ਸਾਰੀ ਕਣਕ ਵਾਢੀ ਲਈ ਗਈ ਆ ਕਿਉਂਕਿ ਲੈਂਡਮੈਨ ਨੇ ਮੌਕੇ ਦਾ ਇਹਨੇ ਪਹਿਲਾਂ ਮੇਰੇ ਜੈਂਪਰ ਵੱਡੇ ਇਹਦਾ ਮੇਰਾ ਜ਼ਮੀਨੀ ਵਿਵਾਦ ਚੱਲਣ ਦੇ ਅੱਗੇ ਵੀ ਅੱਗੇ ਮੈਂ ਤੁਹਾਡੇ ਮੀਡੀਆ ਦੇ ਰੂਪ ਰੂਪ ਹੋਇਆ ਵਾਂ ਇਹਨਾ ਮੇਰੀ ਸਾਰੀ ਇਹ ਕਣਕ ਵਾਲੇ ਜਦੋਂ ਮੈਨੂੰ ਪਤਾ ਲੱਗਾ ਮਸ਼ੀਨ ਛੱਡ ਕੇ ਭੱਜੇ ਆ ਆ ਦੇਖੋ ਆ ਖਲੋਤੀ ਕਣਕ ਨੂੰ ਮਸ਼ੀਨ ਛੱਡ ਕੇ ਰਾਹ ਦੇ ਨਾਲ ਕਣਕ ਵੱਢੀ ਆ ਆ ਮੌਕਾ ਵੇਖ ਸਕਦੇ ਤੁਸੀਂ ਸਾਰਾ ਮੈਂ ਇਸ ਮੁੱਦੇ ਲਈ ਆਪਣੇ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਵਾਂ ਮਾਨਯੋਗ ਡੀਸੀ ਸਾਹਿਬ ਦੇ ਪੇਸ਼ ਹੋਇਆ ਵਾਂ ਮੇਰੀ ਕਿਤੇ ਕੋਈ ਸੁਣਵਾਈ ਨਹੀਂ ਕੀਤੀ ਗਈ ਹਾਂਜੀ ਕੀ ਨਾ ਕੀਤੀ ਆਪਣਾ ਮੇਰਾ ਨਾਮ ਸਿਮਰਤ ਪਾਲਿਆ ਜੀ ਕਿਹੜਾ ਪਿੰਡ ਹੈ ਵੀ ਅਮੀਸ਼ਾ ਜੀ ਕੀ ਮਸਲਾ ਸਾਰਾ ਸਰ ਮਸਲਾ ਕੀ ਆ ਵੀ ਆ ਵੇਖੋ ਬਦਲਾ ਦੇ ਨਾਂ ਦੇ ਸਾਡੇ ਨਾਲ ਧੱਕਾ ਹੋਇਆ ਆ ਵੇਖੋ ਮੇਰੀ ਫਸਲ ਵੱਢ ਕੇ ਲੈ ਗਏ ਆ ਇਹੋ ਜੀ ਸਰਕਾਰ ਹੈ ਜਿਹਨੂੰ ਆਪਾਂ ਕਾਲੀਆਂ ਕਾਂਗਰਸੀਆਂ ਨੂੰ ਮੜਾ ਆਣੇ ਆ ਉਥੇ ਆ ਝਾੜੂ ਨੇ ਕਿਹੋ ਜਿਹਾ ਕੰਮ ਕਰਤਾ ਕਿਹੋ ਜਿਹਾ ਇਹਨਾਂ ਦੇ ਵਿਦਾਏ ਗਾਏ ਨੇ ਮੇਰੀ ਸਾਰੀ ਫਸਲ ਵਢਾ ਕੇ ਰੱਖੀ ਆ ਜੀ ਕਿੰਨਾ ਵੱਲੋਂ ਜਿਹੜੀ ਤੁਹਾਡੀ ਫਸਲ ਵੱਡੀ ਗਈ ਕੀ ਨਾਮ ਉਹਨਾਂ ਦਾ ਕਤਰ ਸਿੰਘ ਆ ਜੀ ਜੋ ਮੌਕੇ ਦੇ ਲੈਣ ਮਹਣ ਆ ਪਹਿਲਾਂ ਮੇਰੇ ਉਹਨਾਂ ਜੈਂਪਰ ਵੱਡੇ ਆ ਤੇ ਹੁਣ ਮੇਰੀ ਇਹਨਾਂ ਫਸਲ ਵੱਢ ਲਈ ਆ ਜੈਂਪਰ ਵੱਢਣ ਦਾ ਕਾਰਨ ਕੀ ਸੀ ਜੈਂਪਰ ਜਾਣ ਪੁੱਜ ਕੇ ਵੱਢੇ ਆ ਜੀ ਮੈਂ ਆਪਦੀ ਫਸਲ ਨੂੰ ਜਿਹੜਾ ਸਾਂਭ ਸੰਭਾਲਣਾ ਕਰ ਸਕਾਂ ਤੇ ਇਹਨਾਂ ਦੇ ਪਹਿਲਾਂ ਪਰ ਐਫ ਆਈ ਆਰਾਂ ਵੀ ਦਰਜ ਆ ਸਰਕਾਰ ਨਾਲ ਕੁਝ ਵੀ ਨਹੀਂ ਕੀਤਾ ਜਾ ਰਿਹਾ ਬੜੇ ਮੰਦੇ ਆਲੇ ਆ ਸਰਕਾਰ ਦੇ ਬਹੁਤਾ ਹੀ ਜ਼ਿਆਦਾ ਵੀ ਮੰਦ ਭੱਗਾ ਇਹਨਾਂ ਮੇਰਾ ਕੰਮ ਕੀਤਾ ਜੀ ਕਿਹਦਾ ਹੱਥ ਲੱਗਦਾ ਮਗਰ ਕੀ ਸ਼ਾਇਦ ਇਹ ਪੂਰਾ ਐਮ ਐਲ ਏ ਦੀ ਸ਼ਾਇਦ ਹੋਇਆ ਜੀ ਜੋ ਕੰਮ ਹੋਇਆ ਇਹ ਪਿੰਡ ਦਾ ਜਿਹੜਾ ਮੋਹਤਵਾਰ ਸਰਪੰਚ ਆ ਉਹਨੇ ਉਹਨੇ ਉਹੀ ਕੰਬੈਨ ਆਈ ਹੈ ਜੀ ਇੱਥੇ ਜਿੰਨਾ ਜਿੰਨਾ ਮੇਰਾ ਵੜਿਆ ਆ ਆ ਛੱਡ ਕੇ ਭੱਜੇ ਆ ਸਰਪੰਚ ਦਾ ਨਾਮ ਕੀ ਹੈ ਲਖਵਿੰਦਰ ਸਿੰਘ ਆ ਜੀ ਕੰਬੈਨ ਉਹਦੀ ਕੱਲੀ ਆ ਹਾਂ ਜੀ ਹਾਂ ਜੀ ਹਾਂ ਜੀ ਪੱਕਾ ਪਤਾ ਹਾਂ ਜੀ ਹਾਂ ਜੀ ਜੀ ਪੱਕੀ ਛੋਟੀ ਤੇ ਤੁਸੀਂ ਇਸ ਬਾਬਤ ਐਮਐਲਏ ਸਾਹਿਬ ਕੋ ਗਏ ਕਿ ਇਹ ਮਸਲਾ ਹੈ ਹਾਂ ਜੀ ਜੀ ਆਏ ਐਮਐਲਏ ਸਾਹਿਬ ਕੋ ਗਏ ਆ ਉਹਨਾਂ ਵੱਲੋਂ ਕੀ ਭਰੋਸਾ ਦਿੰਦਾ ਉਹਨਾਂ ਨੇ ਸਾਨੂੰ ਕਿਹਾ ਵੀ ਮੈਨੂੰ ਉਹਨਾਂ ਸਿੱਧਾ ਜਵਾਬ ਦਿੱਤਾ ਆ ਜੀ ਉਹਨਾਂ ਇਹ ਗੱਲ ਕਹੀ ਆ ਈ ਮੇਰੀ ਬੱਤੀਆਂ ਗੱਲਾਂ ਜੋ ਕੀਤੀ ਗੱਲ ਪੂਰੀ ਹੋ ਜਾਂਦੀ ਅੱਜ ਵੀ ਨਾ ਪਿੱਛੇ ਕਤਲ ਹੋ ਜਾਂਦੇ ਆ ਇਹ ਤੇਰਾ ਕਤਲ ਕਾ ਹੋ ਸਕਦਾ ਸਿੱਧਾ ਉਹ ਐਮ ਐਲ ਏ ਨੇ ਮੈਨੂੰ ਕਿਹਾ ਹੋਇਆ ਐਮ ਐਲ ਏ ਸਰਵਨ ਸਿੰਘ ਤੋਂ ਨੇ ਕਿਹਾ ਹੋਇਆ ਤੂੰ ਉਹਨਾਂ ਨੂੰ ਕਣਕ ਵਡਣ ਦੇ ਹਾਂ ਇਹ ਨਾ ਇਹ ਗੱਲ ਕਹੀ ਹੋਈ ਆ ਵੀ ਸ਼੍ਰੀਆਮ ਕਿਹਾ ਹੋਇਆ ਜੀ ਉਹਨਾਂ ਨੂੰ ਕਣਕ ਵਡਣ ਦੇ ਅੱਡਰਾਇਆ ਗਿਆ ਅੱਡਰਾਇਆ ਗਿਆ ਜੀ ਜ਼ਮੀਨ ਤੁਹਾਡੀ ਫਸਲ ਸਾਡੀ ਹਾਂਜੀ ਹਾਂਜੀ ਸਾਰਾ ਕੁਝ ਮੇਰੇ ਨਾਂ ਹੈ ਜੀ ਇਹਨਾਂ ਨਿਗਾਇਰ ਮੇਰੀ ਆਗੇ ਰਾਤ ਕੰਬੈਨ ਲਾ ਕੇ ਫਸਲ ਵਢੀ ਆ ਜੋ ਕਿ ਕਾਨੂੰਨਾਂ ਦੀ ਲੰਘਣਾ ਕੀਤੀ ਆ ਸਾਰਾ ਕੁਝ ਰਾਤ ਦੇ ਉਦਾਂ ਵੀ ਪੈਸੇ ਵੀ ਬਣਾਈ ਆ ਵੀ ਇਹ ਕਣਕ ਨਹੀਂ ਵ ਇਹੋ ਜੇ ਕੰਮ ਪਹਿਲੀਆਂ ਸਰਕਾਰਾਂ 'ਚ ਹੁੰਦੇ ਸੀ ਨਹੀਂ ਜੀ ਇਹੋ ਜੇ ਕੰਮ ਕੋਈ ਪਹਿਲੀਆਂ ਸਰਕਾਰਾਂ 'ਚ ਕਦੀ ਨਹੀਂ ਆਏ ਇਹ ਬਦਲਾਅ ਦੇ ਨਾਂ ਤੇ ਵੱਖਰੀ ਸਰਕਾਰ ਆਈ ਆ ਕਾਹਦਾ ਬਦਲਾਅ ਆ ਇਹ ਲੋਕਾਂ ਨੂੰ ਤੇ ਸਾਰਿਆਂ ਨੂੰ ਕੋਈ ਜੀਂਦਾ ਕ ਨਹੀਂ ਦੇਂਦਾ ਬੜਾ ਔਖਾ ਆ ਪਿਆ ਵਾ ਛਿੱਧੀਆਂ ਸ਼ਰੀਆਮ ਧਮਕੀਆਂ ਦੇਂਦੇ ਆ ਜਾਂ ਨੋ ਮਰਨ ਦੀਆਂ ਜਿਹੜੇ ਵਕਤ ਦੇ ਨਾਲ ਤੁਸੀਂ ਇਹ ਕਣਕ ਫਾਲੀ ਆ ਬੜੇ ਵਕਤ ਦੇ ਨਾਲ ਜੀ ਅੱਜ ਇਹ ਜਿਹੜੀ ਪੱਕੀ ਫਸਲ ਨੂੰ ਵੱਢ ਕੇ ਕੋਈ ਗੈਰ ਲੈ ਗਿਆ ਤੁਹਾਡੇ ਮਨ ਤੇ ਕੀ ਬੀਤ ਮੇਰੇ ਮਨ ਤੇ ਬਹੁਤ ਬੁਰਾ ਅਸਰ ਆ ਜੀ ਆ ਵੇਖ ਲਓ ਤੁਹਾਡੇ ਸਾਹਮਣੇ ਮਾਹੀ ਫਸਲ ਪਾਲੀ ਆ ਡੈਡੀ ਮੇਰੇ ਦਾ ਸੱਟ ਲੱਗੀ ਆ ਜੀ ਮਜੇ ਦੇ ਪਿਆ ਹੋਇਆ ਹੈ ਬਹੁਤ ਤੱਕਾ ਮੇਰ ਨਾਲ ਕੀਤਾ ਹੈ ਨਾ ਆ ਤੁਹਾਡੇ ਸਾਹਮਣੇ ਆ ਮਨ ਨਹੀਂ ਸਾਹਮਣੇ ਕੀ ਕਰੋਗੇ ਰੋਸ਼ਨੀ ਜਾਗਣ ਬੜਾ ਰੋਜ ਜਾਗੰਦਿਆ ਜੀ ਕੀ ਕਰ ਸਕਦੇ ਆ ਅਸੀਂ ਤਾਂ ਸਰਕਾਰਾਂ ਦੇ ਦਰਵਾਜ਼ੇ ਜਾ ਕੇ ਖੜਕਾ ਸਕਦੇ ਆ ਪਰ ਇਨਸਾਫ ਦੀ ਕੋਈ ਇਹ ਕਦੇ ਕੋਈ ਹੈਗਾ ਨਹੀਂਗਾ ਜੇਕਰ ਇਨਸਾਫ ਨਹੀਂ ਮਿਲਦਾ ਤਾਂ ਕੀ ਕਰੋਗੇ ਸੁਸਾਈਡ ਕਰਨ ਦੀ ਕੋਸ਼ਿਸ਼ ਹੈ ਜੀ ਪੂਰਾ ਸੁਸਾਈਡ ਕਰਾਂਗਾ ਮੈਂ ਆਪਾਂ ਆਪ ਨੂੰ ਸਾਰ ਕੇ ਮਰ ਜੂਗਾ ਉਹ ਕੌਣ ਜ਼ਿੰਮੇਵਾਰ ਉਹ ਮੌਜੂਦਾ ਜਿਹੜਾ ਬਧਾਇਕ ਹੋਊਗਾ ਉਹ ਜ਼ਿੰਮੇਵਾਰ ਹੋਊਗਾ ਤੇ ਜਿਹੜਾ ਜਿੰਨੇ ਕਨਕ ਵੱਡੀ ਉਹ ਜ਼ਿੰਮੇਵਾਰ ਹੋਊਗਾ ਹੇ ਗਾਜੀ ਆਪਣਾ ਮਗਰਵਾਲਾ ਮੇਰਾ ਨਾਮ ਮਲਖਾ ਸਿੰਘ ਹੈ ਕਿਹੜੀ ਪਿੰਡ ਤੋਂ ਅਮੀਸ਼ਾ ਤੋਂ ਸਾਫਾ ਸਰਪੰਚਾਂ ਜੀ ਮੈਂ ਸਰਪੰਚ ਸਾਹਿਬ ਜਿਸ ਤਰ੍ਹਾਂ ਇਸ ਵੀਰ ਦੀ ਫਸਲ ਵੱਡੀ ਗਈ ਹੈ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੇਖੋ ਜੀ ਅਹੀਂ ਇਹਨਾਂ ਦਾ ਭਰਾਵਾਂ ਦਾ ਮਸਲਾ ਅਹੀਂ ਇਹਨਾਂ ਗਲਤ ਆਉਂਦੇ ਨਹੀਂ ਹਨ ਉਹਨਾਂ ਨੇ ਹਾਂ ਚਾਹੁੰਦੇ ਪਰ ਮਸਲਾ ਇਹ ਆ ਵੀ ਕਣਕ ਬੀਜੀ ਐਨਾ ਕੋਈ ਅਹੀਂ ਇਹਦੇ ਵਾਚੇ ਵੀ ਕੱਲ ਨੂੰ ਸਾਨੂੰ ਆਕੇ ਸੌਂ ਖਾਓ ਅਹੀਂ ਸੌਂ ਖਾਣ ਨੂੰ ਤੇਰੇ ਵੀ ਇਹਨਾਂ ਬੀਜੀ ਆ ਹਾਂਜੀ ਇਹਨਾਂ ਦੇ ਨਾਲ ਜੋ ਵੀ ਹੋਣ ਧੱਕਾ ਹੋਣ ਧੱਕਾ ਕਿਉਂਕਿ ਨਿਆ ਜਿਹੜਾ ਹੁੰਦਾ ਨਿਆ ਬੰਦਿਆ ਜਾ ਕੇ ਆਖਿਆ ਜਾਂਦਾ ਵੀ ਤੁਸੀਂ ਇਹ ਸਾਨੂੰ ਨਿਆਂ ਦਵਾਓ ਸਾਡੇ ਕੋਲ ਕੋਈ ਨਾ ਆਇਆ ਨਿਆਂ ਲਿਆਉਣ ਵਾਸਤੇ ਤੇ ਨਾ ਹੀ ਅਸੀਂ ਉਹ ਅੰਦਰਲੇ ਖਾਤੇ ਕਾਈ ਇਹਨਾਂ ਨੂੰ ਅੰਦੇ ਰਹਿ ਆਂ ਕਿ ਦੇ ਲੈ ਕੇ ਤੇ ਆਪਦਾ ਨਬੇ ਲਓ ਪਰ ਇਹ ਤਿਆਰ ਸੀ ਕੁਝ ਵਿੱਚ ਹੋਰ ਰਿਸ਼ਤੇਦਾਰ ਹੀ ਪਏ ਪਰ ਉਹਨਾਂ ਨੇ ਕੋਈ ਮੰਨੀ ਨਹੀਂ ਇਹਨਾਂ ਨੂੰ ਬਹੁਤ ਸਿਰੋ ਸਿਰ ਟੱਟਾ ਹੋਇਆ ਜੀ ਇਹਨਾਂ ਵੀ ਜਿਸ ਤਰ੍ਹਾਂ ਰਾਤ ਦੇ ਹਨੇਰੇ ਦੇ ਵਿੱਚ ਇੱਕ ਸਾਧ ਨਾਲ ਚੋਰੀ ਕਣਕ ਵੱਢ ਕੇ ਲੈ ਗਏ ਨੇ ਨਾ ਕਿਸੇ ਨੂੰ ਦੱਸਿਆ ਨਾ ਕਿਸੇ ਨੂੰ ਪੁੱਛਿਆ ਕੀ ਕਹਿਣਾ ਚਾਹੁੰਦੇ ਵੇਖੋ ਜੀ ਇਹ ਤਾਂ ਸਿਰੋਸਰ ਧੱਕਾ ਹੀ ਆ ਇਹ ਹੁਣ ਇਹਦਾ ਜਿਹੜਾ ਡੈਡੀ ਆ ਉਹ ਮੰਜੇ ਤੇ ਪਿਆ ਹੈ ਬਿਜਲੀ ਬੋਰਡ ਚਾ ਵੀ ਨਛੱਤਰ ਸਿੰਘ ਉਹਦਾ ਨਾਮ ਹੈ ਤੇ ਇਹ ਮੁੰਡਾ ਕੱਲਾ ਹੈ ਇਹਦਾ ਕਰਕੇ ਅਸੀਂ ਤੇ ਚਾਹੁੰਦੇ ਹਾਂ ਜਰੂਰ ਇਹਨਾਂ ਪਰਵਾਹਾਂ ਦਾ ਕੋਈ ਨਾ ਕੋਈ ਫਾਇਦਾ ਆ ਜਾਏ ਪਰ ਜਿਹੜਾ ਰਾਤ ਬਰਾਤੇ ਇਹੋ ਜਿਹਾ ਕੰਮ ਕਰਨਾ ਮੈਂ ਤੇ ਕਹੂੰਗਾ ਮੜੇ ਗੱਲੇ ਮੈਂ ਸੋਚ ਤੂੰ ਜਿਸ ਤਰ੍ਹਾਂ ਲਾਅ ਇਨ ਆਰਡਰ ਆ ਜਾਬ ਦੇ ਇਹੋ ਜਿਹਾ ਮਾਹੌਲ ਆਦਾ ਤੀ ਲੋਨ ਮਾਹੌਲ ਤੇ ਵੇਖੋ ਜੀ ਮਾੜਾ ਇਹ ਦਸ਼ੰਡਾ ਸਰਕਾਰਾਂ ਜਿਹੜੀਆਂ ਇਸ ਤਰ੍ਹਾਂ ਹੀ ਕਰੀ-ਗੁਰੀ ਫਿਰਦੀਆਂ ਨੇ ਇਹ ਕਿਸੇ ਬੰਨੇ ਕੁਛ ਕਰੀ ਫਿਰਦੇ ਕਿਸੇ ਬੰਨੇ ਕੁਛ ਬਾਕੀ ਇਹਨਾਂ ਭੱਜਣਾ ਸਬ ਤੇਰੀ ਕੀਤੀ ਆ ਵੀ ਸਾਡਾ ਕੋਈ ਨਾ ਕੋਈ ਫੈਸਲਾ ਆ ਜਾਏ ਐਮਐਲਏ ਕੋਲ ਜਾਂਦਾ ਮਕਸਦ ਇਹ ਹੁੰਦਾ ਨਾ ਵੀ ਸਾਡਾ ਕੋਈ ਨਾ ਕੋਈ ਫੈਸਲਾ ਕਰਾਉ ਪਰ ਇਹ ਹੁਣ ਇਹ ਇਹਨਾਂ ਦੇ ਕਹਿਣ ਤੇ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ ਕਿਨਾਲੀ ਆਪਣਾ ਮੇਰਾ ਬਲਰਾਜ ਸਿੰਘ ਆ ਜੀ ਤੇ ਅੱਜ ਇਹ ਜਿਹੜੀ ਇਥੇ ਖੇਤ ਚ ਕਣ ਕਬੱਡੀ ਗਈ ਇਸ ਵੀਰ ਦੀ ਇਹ ਇਹ ਕਣਕ ਇੰਨੀ ਬੀਜੀ ਸੀ ਜਾਂ ਜਿੰਨਾ ਵੱਢ ਕੇ ਲੱਗੇ ਉਹਨਾਂ ਨੇ ਦੇਖੋ ਜੀ ਇਹ ਤਾਂ ਨਛਤਰ ਸਿੰਘ ਉਹਨਾਂ ਨੇ ਇਹਨਾਂ ਲੜਕੇ ਜੋ ਅੱਗੇ ਤੁਸੀਂ ਕੁੱਛ ਰਿਆ ਸੀ ਸਿਰਤ ਪਾਲੇ ਨੇ ਬੀਜੀ ਆ ਇਹਦੇ ਫਾਦਰ ਬੀਲੀ ਬੋਰਡ ਤੇ ਆ ਦੋਵੇਂ ਭਰਾ ਜੀ ਸਖਤਰ ਸਿੰਘ ਨਛਤਰ ਸਿੰਘ ਜਿਨ੍ਹਾਂ ਦਾ ਝਗੜਾ ਬੜੇ ਵਧੀਆ ਦੋਵੇਂ ਭਰਾਵਾਂ ਦਾ ਇਹਨਾਂ ਨੇ ਬੜੀ ਤਰੱਕੀ ਕੀਤੀ ਜੀ ਪਰ ਬੜੀ ਤਰਾਸਦੀ ਆ ਕਿ ਜਿਹੜੀ ਸਰਕਾਰ ਨੇ ਵਿੱਚ ਇੰਟਰਫੀਅਰੈਂਸ ਕਰਕੇ ਜਾਂ ਇਹ ਜਿਹੜੀ ਹੁਣ ਮੌਜੂਦਾ ਸਰਕਾਰ ਆ ਇਹਦੇ ਕਈ ਬੰਦੇ ਜਿਹੜੇ ਆ ਉਹ ਪਿੰਡ ਦੇ ਉੱਠ ਕੇ ਉਹ ਇੰਟਰਫੀਅਰ ਕਰਕੇ ਤੇ ਨਾਲ ਦੋਹ ਭਰਾਵਾਂ ਦੇ ਵਿੱਚ ਇੰਨੀ ਵੱਡੀ ਫ੍ਰਿਕਸ਼ਨ ਪਾਤੀ ਉਹਨਾਂ ਨੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇਹ ਸਾਰਾ ਕੁਝ ਸਰਕਾਰਾਂ ਦਾ ਪੋਲੀਟੀਕਲੀ ਮੋਟੀਵੇਟਡ ਆ ਇਨ੍ਹਾਂ ਭਰਾਵਾਂ ਦੇ ਵਿੱਚ ਕੋਈ ਗੱਲ ਨਹੀਂ ਅਜੇ ਵੀ ਅਸੀਂ ਕੋਸ਼ਿਸ਼ ਰੋਜ਼ ਕਰਦੇ ਆ ਅੱਜ ਵੀ ਮੇਰੀ ਕੋਸ਼ਿਸ਼ ਇਹੋ ਹੀ ਆ ਵੀ ਇਹਨਾਂ ਨੂੰ ਬਿਠਾਤਾ ਜਾਵੇ ਤੇ ਮੇ ਵੀ ਅਸੀਂ ਇੱਥੇ ਕੰਮਦਾਰ ਵੀ ਹੋਵਾਂਗੇ ਪਰ ਜੇ ਪੋਲੀਟੀਕਲ ਇੰਟਰਫੀਰੈਂਸ ਥੋੜੀ ਜਿਹੀ ਹਟੇ ਤਾਂ ਤਾਂ ਨਾ ਜੀ ਇਹ ਰਾਤ ਭਰate ਇਦਾਂ ਕਣਕ ਵੱਢ ਲੈਣੀ ਤੁਹਾਨੂੰ ਲੱਗਦਾ ਇਹਦੇ ਪਿੱਛੇ ਕਿਸ ਦੀ ਸ਼ੈ ਆ ਵੇਖੋ ਜੀ ਇਹਦੇ ਤੇ ਉਹ ਮੁੰਡੇ ਤੇ 8 ਤੇ ਉਹਨੂੰ ਮਤਲਬ ਉਹ ਛਰਿਆਂ ਨਾਲ ਇਸ ਗੱਲ ਤੇ ਇਹ ਬਹੁਤ ਇਨਾਂ ਧੱਕਾ ਆ ਮੁੰਡੇ ਨਾਲ ਤੇ ਜਿਹੜਾ ਇਹਨੂੰ ਉਹ ਨਹੀਂ ਸੀ ਤੇ ਕਰਨਾ ਚਾਹੀਦਾ ਕਿਉਂਕਿ ਇਹ ਵਿਚਾਰਾ ਇਹ ਵੀ ਇੰਨਾ ਜਿਆਦਾ ਵਿਕਸਿਤ ਨਹੀਂ ਹੈਗਾ ਆਪਣੇ ਅੰਗਾਂ ਕਰਕੇ ਤੇ ਇਹਦਾ ਫਾਦਰ ਆ ਉਹ ਵੀ ਉਹਨਾਂ ਨੂੰ ਸੱਟ ਲੱਗੀ ਹੋਈ ਉਹ ਘਰੇ ਬੈੱਡ ਰਸਟ ਤੇ ਆ ਤੇ ਇਹ ਤਾਂ ਧੱਕਾ ਹੈ ਹੀ ਆ ਜੀ ਚਾਰਚ ਫਿਰੇ ਅਸੀਂ ਤੇ ਕਹਾਂਗੇ ਇਹ ਬਹੁਤ ਗਲਤ ਗੱਲ ਆ ਨਵੇਂ ਜਾਣੇ ਜੇ ਕੋਈ ਵਡਾਉਣ ਦੀ ਗੱਲ ਵੀ ਹੈਗੀ ਪੁਲਿਸ ਨੂੰ ਵਿੱਚ ਪਾ ਕੇ ਕੁਝ ਅਧਪਚਦ ਕਰ ਲੈਂਦੇ ਵੀ ਯਾਰ ਜੇ ਨਹੀਂ ਮੇਰਾ ਬੰਦਾ ਅੱਜ ਮੇਰੇ ਨਾਲ ਕਰ ਲਓ ਮੁੜ ਕੇ ਮੈਂ ਜਿਹੜਾ ਅਦਾਲਤੀ ਫੈਸਲੇ ਨਾਲ ਜਿਹੜਾ ਤੁਹਾਡਾ ਨਾ ਰਹੂਗਾ ਤੇ ਲੱਗਦਾ ਨਹੀਂ ਜਿੱਦਾਂ ਉਹਨਾਂ ਨੇ ਕਿਹਾ ਕਿ ਮੈਂ ਜੇ ਨਹੀਂ ਸੁਣਾਈ ਹੁੰਦੀ ਕਿ ਸੁਸਾਇਡ ਕਰ ਲਊਗਾ ਫਿਰ ਉਹ ਬੜੀ ਤਰਾਸਦੀ ਆ ਜੀ ਸਾਡੀ ਸਾਡੀ ਸਮਾਜ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਇਹ ਸਾਡਾ ਜਿਹੜਾ ਲਿਆ ਰਿਹਾ ਹੈ ਨਾ ਜਿਹੜਾ ਮਾਹੌਲ ਸਿਰਜ ਰਹੀ ਹੈ ਸਰਕਾਰ ਤੇ ਇਹੋ ਜਿਹੇ ਜਿਹੜੇ ਬੱਚੇ ਆ ਛੋਟੇ ਛੋਟੇ ਬੱਚੇ ਜਿਹੜੇ ਸੁਸਾਇਡ ਦੀ ਗੱਲ ਕਰਦੇ ਆ ਤੇ ਦਿਲ ਕੰਬਦਾ ਜੀ ਬੜਾ ਰੋਣ ਆਉਂਦਾ ਇਸ ਗੱਲ ਨੂੰ ਵੇਖ ਕੇ ਤੇ ਮੇਰੀ ਸਰਕਾਰਾਂ ਦਾ ਰੋਲ ਨਹੀਂ ਆ ਵੀ ਮਤਲਬ ਭਰਾ ਤੋਂ ਪ੍ਰਭਾਵ ਮਰਵਾਉਣ ਵਾਲੀ ਗੱਲ ਵੀ ਸਿਆਸਤ ਨਹੀਂ ਕਰਨੀ ਚਾਹੀਦੀ ਸ਼ਰਿਆਮ ਜੀ ਸ਼ਰਿਆਮ ਸਰਕਾਰਾਂ ਦਾ ਰੋਲ ਹੈ ਜੀ ਕੋਈ ਵੀ ਦੂਜੀ ਰਾਏ ਨਹੀਂ ਕਿ ਇਹਦੇ ਚ ਮੈਂ ਤਾਂ ਇਹ ਗੱਲ ਕਹਿਣਾ ਵੀ ਇਹਨਾਂ ਨੂੰ ਸਮਝਣਾ ਚਾਹੀਦਾ ਆ ਇਹ ਜਿਹੜੀ ਭਰਾ ਮਾਰੂ ਜੰਗ ਆ ਅੱਜ ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਹੈ ਜੀ ਉੱਥੇ ਉੱਥੇ ਵੀ ਵੇਖੋ ਐਮਐਲਏ ਨੇ ਕਿੱਡਾ ਵੱਡਾ ਧੱਕਾ ਕੀਤਾ ਉੱਥੇ ਮਤਲਬ ਆਪਣਾ ਉਹਦਾ ਐਮਐਲਏ ਦਾ ਮੁੰਡਾ ਸੀ ਉਹ ਉੱਥੇ ਸ਼ਰਿਆਮ ਗੁੰਡਾਗਰਦੀ ਕਰ ਰਿਹਾ ਸੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਪੋਲੀਟੀਕਲੀ ਮਤਲਬ ਪਾ ਕੇ ਦਬਾਅ ਪ ਤੇ ਉਹਨੂੰ ਬੰਦੇ ਨੂੰ ਅਰੈਸਟ ਕਰਾਤਾ ਜਿਹੜੇ ਬੰਦੇ ਨੇ ਗੱਲ ਕੀਤੀ ਏ ਇਹ ਚੀਜ਼ਾਂ ਬੜੀਆਂ ਜੀ ਆ ਪਟਿਆਲੇ ਦੇ ਵਿੱਚ ਕੀ ਹੋਇਆ ਹਰਥਾ ਹੋ ਰਿਹਾ ਜੀ ਕਿਤੇ ਵੀ ਦੇਖ ਲੋ ਬਦਲਾਅ ਦੇ ਨਾਂ ਤੇ ਆਈ ਸਰਕਾਰ ਫਿਰ ਕਿਤੇ ਨਾ ਕਿਤੇ ਬਦਲਾਖੋਰੀ ਚ ਨਹੀਂ ਬਦਲ ਗਈ ਫੇਲ ਹੈ ਜੀ ਫੇਲ 100% ਫੇਲ ਹੈ ਜੀ ਬਿੱਲ ਮਾਫ ਕਰ ਤੇ ਬੀਬੀਆਂ ਨੂੰ ਗੱਡੀਆਂ ਦੇ ਜੜਾਤਾ ਇਹ ਕੋਈ ਤਰੀਕਾ ਥੋੜੀ ਹੈ ਜੀ ਇਹ ਕੋਈ ਸਰਕਾਰ ਚਲਾਉਣ ਦਾ ਤਰੀਕਾ ਥੋੜੀ ਹੁਣ ਅੱਜ ਅੱਜ ਬਿੱਲ ਲਗੂ ਹੋ ਜਾਣ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਗੋਲ 40% ਕੱਟੂਗੀ ਮੈਂ ਗਾਰੰਟੀ ਦਿੰਦਾ ਜੀ ਉਕੇ ਉਹ ਸਾਰੀਆਂ ਬੀਵੀਆਂ ਮਥਾੜ ਦੇ ਕਿੰਨ ਜਾਂਦੀਆਂ 10 20 30 ਦਾ ਤੜਾਉਣਗੇ ਜਾਂ ਜਾ ਕੇ ਇਹ ਚੀਜ਼ਾਂ ਜਿਹੜੀਆਂ ਇਹ ਬੜਾ ਸਾਡੇ ਜਿਹੜੀ ਆ ਧਾਰਮਿਕਤਾ ਲਹਿਰ ਜਿਹੜੀ ਆ ਨਾ ਇਹ ਸਾਨੂੰ ਪਤਾ ਨਹੀਂ ਕਿੱਥੇ ਲਈ ਜਾਂਦੀ ਆ ਇਹ ਚ ਪਤਾ ਨਹੀਂ ਲੱਗਦਾ ਇਹਨਾਂ ਨੂੰ ਵੀ ਅਸੀਂ ਕਰ ਕੀ ਰਹੇ ਆ ਲੋਕਾਂ ਨੂੰ ਸਮਝਾਓ ਲੋਕਾਂ ਨੂੰ ਅਕਲ ਦਿਓ ਲੋਕਾਂ ਨੂੰ ਕੋਈ ਦੱਸੋ ਵੀ ਆ ਚੀਜ਼ਾਂ ਇਦਾਂ ਨਹੀਂ ਕਰਦੀਆਂ ਵੀ ਤੁਸੀਂ ਨਰਾਦੇ ਨੇਰੇ ਚ ਕਣਕ ਵੜਾ ਕੇ ਲੈ ਗਏ ਹੈ ਇਹ ਕੋਈ ਗੱਲ ਥੋੜੀ ਆ ਇਹ ਤਾਂ ਬਹੁਤ ਗਲਤ ਆ ਅੰਸਰ ਇੱਕ ਨਾ ਪਿੰਡ ਅੰਮ੍ਰਿਤਸਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ ਕਣਕ ਚੋਰੀ ਵੱਢਣ ਦਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਇਹ ਹੁਣੇ ਇਹ ਦਰਖਾਸਤ ਨੂੰ ਦੇ ਗਿਆ ਸੀ ਮਤਪਾਲ ਸਿੰਘ ਤੇ ਹੁਣੇ ਸਾਡੇ ਧਿਆਨ ਚ ਆਇਆ ਵਾ ਇਸ ਵਾਰ ਮੌਕੇ ਦੇਖ ਕੇ ਜੋ ਵੀ ਕਾਨੂੰਨ ਸਰ ਬੰਦੀ ਕਰ ਵੀ ਉਹ ਕੀਤੀ ਜਾਊਗੀ। ਜੋ ਵੈਰੀਫਾਈ ਕਰਕੇ ਸਾਰੇ ਹਾਲਾਤ। ਜਿਹੜਾ ਦੋਸ਼ੀ ਆ ਜਿਹਨੇ ਕਣਕ ਵੱਢੀ ਆ ਉਹ ਤੇ ਪਹਿਲਾਂ ਵੀ ਕੋਈ ਮਾਮਲਾ ਦਰਜੇ ਨਹੀਂ। ਇਹ ਜ ਹੁਣੇ ਪਤਾ ਲੱਗਾ ਵੀ ਇਹਦੇ ਖਿਲਾਫ ਪਹਿਲਾਂ ਵੀ 30 ਨੰਬਰ ਮਕਰਮਾ 25 ਦੀ ਦਰਜ ਹੋਇਆ ਵਾ। ਉੱਚੇ ਦੀ ਗ੍ਰਿਫਤਾਰੀ ਬਾਤੀ ਆ। ਠੀਕ।